ਫੇਰ ਨਹੀਂ ਮਿਲਣਾ।
ਹਾਰ ਪਾ ਕੇ ਨਾ ਇਹਨੂੰ ਮੂੰਹ ਕਰ ਲਿਆ ਕਰੋ ਥੋੜਾ ਜਿਹਾ ਉਰੇ ਨੂੰ।
ਲਾਈ ਜੱਗੇ ਫੋਟੋ।
ਤੂੰ ਮਾਤਾ ਦਾ ਕਰਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜੋ ਅੱਜ ਸਨਮਾਨ ਦਿੱਤਾ ਗਿਆ ਹੈ, ਮੈਂ ਸਾਰੀ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ। ਸਭ ਤੋਂ ਵੱਧ ਧੰਨਵਾਦ ਮੈਂ ਭੈਣ ਜੀ ਸੋਨੀਆ ਮਾਨ ਜੀ ਦਾ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਅਤੇ ਮੈਨੂੰ ਵੱਧ ਤੋਂ ਵੱਧ ਉਹਨਾਂ ਨੇ ਹਲਕਾ ਸੰਗਠਨ ਦੇ ਇੰਚਾਰਜ ਬਣਾਇਆ ਜੀ। ਮੈਂ ਬਹੁਤ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮੇਰੀ ਸਾਰੀ ਟੀਮ ਵੱਲੋਂ ਸਾ ਮੈਡਮ ਸੋਨੀਆ ਮਾਨ ਨੂੰ ਲੱਖ ਲੱਖ ਵਧਾਈ, ਸਾਡੀ ਆਮ ਆਦਮੀ ਪਾਰਟੀ ਨੂੰ ਵੀ ਲੱਖ ਲੱਖ ਵਧਾਈ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਅਤੇ ਮੇਰੀ ਜੋ ਸੇਵਾ ਸੀ ਉਹਨਾਂ ਨੇ ਮਨਜ਼ੂਰ ਕੀਤੀ ਅਤੇ ਮੈਨੂੰ ਇਸ ਹਲਕਾ ਸੰਗਠਨ ਦਾ ਮੈਨੂੰ ਉਹਨਾਂ ਇੰਚਾਰਜ ਲਾਇਆ। ਮੈਂ ਧੰਨਵਾਦ ਕਰਦਾ ਸਾਰੀ ਆਮ ਆਦਮੀ ਪਾਰਟੀ ਦਾ ਅਤੇ ਮੈਂ ਫੇਰ ਦਿਲੋਂ ਧੰਨਵਾਦ ਕਰਦਾ ਸੋਨੀਆ ਮਾਨ ਭੈਣ ਜੀ ਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।